ਸਿੱਖੀ ਛੱਡ ਦਿੰਦੇ ਤਾਂ ਫਿਰ ਸਾਨੂੰ ਫੋਕਸ।
ਰੋਣਾ ਨਹੀਂ ਭਾਈ।
ਇਹ ਸਾਡੇ ਦੇਸ਼ ਦੀਆਂ ਸਰਕਾਰਾਂ ਨੇ।
ਹਾਂਜੀ, ਹਾਂਜੀ, ਹਾਂਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ।
ਆ ਲਓ, ਫੜੋ ਪਾਣੀ।
ਅਸਲ ਪੱਤਾ ਹੀ ਲੈ ਜਾਣਾ ਸੀ।
ਆ ਲਓ, ਆ ਲਓ। ਇੱਕ ਗੋਲੀ ਹੋਰ। ਲਓ, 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 ਲਓ।
ਲੈ ਲਓ।
ਲਓ, ਲਓ। ਪਾਣੀ ਪੀਓ, ਪਾਣੀ ਪੀਓ।
ਬੇਬੇ, ਸਤਿ ਸ੍ਰੀ ਅਕਾਲ। ਮਾਤਾ ਜੀ, ਸਤਿ ਸ੍ਰੀ ਅਕਾਲ ਮਾਂ। ਕਾਕਾ, ਸਟ੍ਰੈਚਰ ਲਿਆਇਓ। ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡੇ ਮਾਤਾ ਜੀ ਨੇ? ਠੀਕ ਆ, ਤੁਹਾਡਾ ਕੀ ਨਾਂ ਜੀ? ਕੀ ਕੰਮ ਆ ਸਰ?
ਅਸੀਂ ਮਜ਼ਦੂਰੀ ਕਰਨ ਵਾਲੇ ਹਾਂ, ਰੇਹੜੀ ਵਾਲੇ।
ਮਜ਼ਦੂਰੀ। ਕਿੰਨੇ ਭੈਣ ਭਰਾ ਤੁਸੀਂ?
ਅਸੀਂ ਮਾਂ ਬੇਟਾ ਹਾਂ।
ਦੋਨੇ ਹੀ ਹੋ?
ਹਾਂਜੀ, ਅਸੀਂ ਇਹ 84 ਵੇਲੇ ਦੇ ਮਜ਼ਲੂਮ ਬਣੇ ਹੋਏ ਹਾਂ।
ਵਾਹਿਗੁਰੂ। 1984 ਤੁਸੀਂ ਉੱਥੋਂ ਦਿੱਲੀ ਤੋਂ ਇੱਥੇ ਆਏ ਸੀ?
ਹਾਂਜੀ।
ਅੱਛਾ ਜੀ।
ਉਹ ਵਕਤ ਸਾਨੂੰ ਯਾਦ ਆਉਂਦਾ ਨਾ, ਤਾਂ ਸਾਨੂੰ ਭੁਲਾਇਆ ਭੁੱਲਦਾ ਨਹੀਂ, ਔਰ ਸਾਨੂੰ ਇੰਨਾ ਗੁੱਸਾ ਹੈ ਕਿ ਬਸ ਕਹਿਣ ਦੀਆਂ ਗੱਲਾਂ ਛੱਡ ਦਿਓ। ਇਹ ਕਹਿੰਦੇ ਨੇ ਹਮਾਰਾ ਇੰਡੀਆ, ਅਸੀਂ ਕਹਿੰਦੇ ਇੰਡੀਆ 'ਚ ਤਾਂ ਅੰਗਰੇਜ਼ਾਂ ਨੇ ਹੀ ਰਾਜ ਕੀਤਾ, ਉਹ ਵਧੀਆ, ਹੋਰ ਕੋਈ ਕਰ ਹੀ ਨਹੀਂ ਸਕਦਾ।
ਅੰਗਰੇਜ਼ ਹੀ ਵਧੀਆ ਸੀ।
ਅੰਗਰੇਜ਼ ਵਧੀਆ ਸੀ।
ਮਾਂ, ਆ ਜਾ ਉੱਠ ਕੇ। ਸਰਦਾਰ ਜੀ, ਮਾਤਾ ਜੀ ਦਾ ਕੀ ਨਾਮ ਆ?
ਲਾਜਵੰਤ ਕੌਰ।
ਲਾਜਵੰਤ। ਰਾਜਵੰਤ ਜਾਂ ਲਾਜ?
ਲਾਜਵੰਤ।
ਲਾਜਵੰਤ ਕੌਰ।
ਹਾਂਜੀ।
ਠੀਕ ਹੈ ਸਰਦਾਰ ਜੀ, ਕੋਈ ਨਾ, ਬਾਬਾ ਜੀ ਨਾਲ ਮਿਹਰ ਕਰਨਗੇ, ਤੁਸੀਂ ਫਿਕਰ ਨਾ ਕਰੋ। ਮਾਤਾ ਜੀ ਨੇ ਠੀਕ ਹੋ ਜਾਣਾ। ਮਾਂ, ਓ ਮਾਂ।
ਮਾਤਾ ਜੀ, ਉੱਠੋ, ਉੱਠੋ।
ਉਠਾਓ, ਬਿਠਾ ਕੇ। ਲਾਜਵੰਤ ਬੇਬੇ, ਉੱਠ ਕੇ ਬੈਠੋ।
ਉੱਠੋ।
ਆ ਜਾ ਮਾਂ, ਆ ਜਾ। ਸਤਿ ਸ੍ਰੀ ਅਕਾਲ ਮਾਂ, ਤਕੜੇ ਹੋ?
ਸਤਿ ਸ੍ਰੀ ਅਕਾਲ ਕਰਦੇ ਹਾਂ। ਸਤਿ ਸ੍ਰੀ
ਹੋਰ ਮਾਂ, ਸਟਾਫ ਨੂੰ ਬੁਲਾਓ ਕਾਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਪਾਠ ਕੀਤਾ, ਬਹੁਤ ਇਹਨਾਂ ਨੇ ਸ਼ੁੱਧ ਪਾਠ ਕੀਤਾ, ਸਾਰੇ ਮੰਨਦੇ।
ਵਾਹਿਗੁਰੂ ਜੀ।
ਪਰ ਸਾਡਾ ਜਿਹੜਾ, ਸਾਡਾ ਗੁੱਸਾ 1984 ਵਾਲਾ ਇਤਨਾ ਹੈ ਨਾ ਕਿ ਬਸ ਕੁਝ ਕਹਿਣ ਦੀ ਹੱਦ ਨਹੀਂ।
ਜੀ
ਇਹ ਹੁਣ ਹਿਸਾਬ ਕਿਤਾਬ ਲਵਾਂਗੇ। ਇਹ ਸਾਡੇ ਕੋਲੋਂ ਹਿਸਾਬ ਕਿਤਾਬ ਲੈਂਦੇ ਫਿਰਦੇ ਨੇ, ਸਾਡੇ ਸਿੱਖਾਂ ਕੋਲੋਂ, ਪਰ ਅਸੀਂ ਇਹਨਾਂ ਕੋਲੋਂ ਲੈਣੇ ਨੇ। ਹੋਣਗੇ ਅਮਲਾਂ ਤਾਂ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ, ਹੁਣ ਇਹ ਤਾਂ ਅਮਲਾਂ ਦੇ ਹੀ ਨਿਬੇੜੇ ਨੇ।
ਤੇ ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ?
ਇਹਨਾਂ ਨੇ ਭੇਜਿਆ। ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ ਜੀ। ਉਹ ਕੀ ਕੰਮ ਕਰਦੇ ਸੀ?
ਮਜ਼ਦੂਰੀ ਸੀ ਸਾਡੀ।
ਉਹ ਵੀ ਮਜ਼ਦੂਰੀ।
ਪਾਠ ਕਰਦੇ ਸੀਗੇ ਸਾਡੇ ਮਾਤਾ ਜੀ।
ਦਿੱਲੀ ਕੀ ਕੰਮ ਸੀ ਤੁਹਾਡਾ?
ਅਸੀਂ ਰਹਿਣ ਵਾਲੇ ਤਾਂ ਹਰਿਆਣੇ ਦੇ ਆ ਜੀ।
ਓਕੇ। ਯਾਨੀ ਕਿ ਉਦੋਂ 84 ਦੇ ਵਿੱਚ ਫਿਰ ਤੁਸੀਂ ਛੱਡ ਕੇ?
ਹਾਂਜੀ, ਸਾਡੇ ਚਾਚੇ ਤਾਏ ਸਾਰੇ ਦਿੱਲੀ ਦੇ ਰਹਿਣ ਵਾਲੇ।
1984 ਦੇ ਦੰਗਿਆਂ ਦਾ ਸ਼ਿਕਾਰ ਇਹ ਪਰਿਵਾਰ ਅੱਜ ਸਾਡੇ ਕੋਲੇ ਸੁਪਨਿਆਂ ਦੇ ਘਰ ਪਹੁੰਚਿਆ। ਇਹ ਦੋਨੇ ਮਾਂ ਪੁੱਤ ਹੀ ਨੇ, ਹਰਬੰਸ ਸਿੰਘ ਤੇ ਮਾਤਾ ਲਾਜਵੰਤ ਕੌਰ। ਮਾਤਾ ਜੀ ਦੀ ਹਾਲਤ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ, ਬਸ ਤੜਫੀ ਜਾਂਦੀ ਹੈ ਮਾਂ। ਅੱਚ ਵੀ ਲੱਗੀ ਪਈ ਹੈ ਮਾਂ ਨੂੰ, ਸਰੀਰ ਟੁੱਟ ਰਿਹਾ ਵਾ। 1984 ਦੇ ਵਿੱਚ ਸਭ ਕੁਝ ਲੁੱਟਿਆ ਪੁੱਟਿਆ ਗਿਆ ਇਹਨਾਂ ਦਾ ਤੇ ਮਲੇਰਕੋਟਲੇ ਆ ਗਏ। ਤੇ ਬਾਈ ਹਰਬੰਸ ਸਿੰਘ, ਮਾਤਾ ਜੀ ਦਾ ਬੇਟਾ, ਉਹ ਵੀ ਸਿੱਧਾ ਵਾ, ਸਾਧੂ ਸੁਭਾਅ ਦਾ ਵਾ, ਕੋਈ ਕੰਮ ਨਹੀਂ ਕਰ ਸਕਦਾ, ਮਜ਼ਦੂਰੀ ਕਰਦਾ ਸੀਗਾ, ਹੁਣ ਉਹ ਵੀ ਨਹੀਂ ਹੁੰਦੀ, ਸਰੀਰ 'ਚ ਤਾਕਤ ਨਹੀਂ, ਮਾਤਾ ਜੀ ਦੀ ਵੀ ਮਾੜੀ ਹਾਲਤ ਆ। ਤੇ ਇਹਨਾਂ ਦੇ ਮਾਤਾ ਜੀ ਦੇ ਹਸਬੈਂਡ ਹਰਬੰਸ ਸਿੰਘ ਜੀ ਦੇ ਪਿਤਾ ਜੀ, ਉਹ ਵੀ ਚੱਲ ਵਸੇ ਸੀ। ਉਹ ਹਰਬੰਸ ਸਿੰਘ ਜੀ, ਜਦੋਂ ਤੁਹਾਡੇ ਫਾਦਰ ਸਾਹਿਬ ਸੀ, ਉਹ 84 ਤੋਂ ਪਹਿਲਾਂ ਹੀ ਚੱਲ ਵਸੇ ਸੀ ਕਿ ਇੱਥੇ ਆ ਕੇ ਉਹਨਾਂ ਦੇ?
ਇੱਥੇ ਆ ਕੇ ਜੀ ਗੁਜ਼ਰੇ।
ਕਿੰਨੇ ਕੁ ਸਾਲ ਪਹਿਲਾਂ?
ਉਹਨਾਂ ਦੀ 2005 ਚ ਡੈਥ ਹੋ ਗਈ।
2005 ਚ ਡੈਥ। ਤੇ ਉਦੋਂ ਕੀ ਕੰਮ ਕਾਰ ਸੀ ਘਰ ਦਾ? ਗੁਜ਼ਾਰਾ ਕਿਵੇਂ ਚੱਲਦਾ ਸੀ ਉਦੋਂ?
ਮਿਹਨਤ ਮਜ਼ਦੂਰੀ ਕਰਦੇ ਸੀ ਤੇ ਗੁਰਦੁਆਰੇ ਮਾਤਾ ਜੀ ਪਾਠ ਕਰਦੇ ਸੀ ਤੇ ਭਗਤ ਕਰਦੇ ਸੀ।
ਗੁਰੂ ਘਰ ਚ ਪਾਠ ਕਰਦੇ ਸੀ ਇਹ?
ਹਾਂਜੀ।
ਠੀਕ ਆ। ਉੱਥੋਂ ਗੁਰੂ ਘਰ 'ਚ ਸੇਵਾ ਕਰਦੇ ਸੀਗੇ, ਉੱਥੋਂ ਹੀ ਰੋਟੀ ਪਾਣੀ ਚੱਲਦਾ ਸੀ।
ਹਾਂਜੀ।
ਤੇ ਮਾਤਾ ਜੀ ਨੇ ਗੁਰੂ ਘਰ 'ਚ ਸੇਵਾ ਕੀਤੀ ਕਿੰਨੇ ਕੁ ਸਾਲ?
ਉਹਨਾਂ ਨੇ ਬਹੁਤ ਸੇਵਾ ਕੀਤੀ ਔਰ ਬਹੁਤ ਸਾਰੇ ਮੰਨਦੇ ਸੀ ਵੀ ਸ਼ੁੱਧ ਪਾਠ ਕਰਦੇ ਨੇ।
1984 ਤੋਂ ਲੈ ਕੇ ਇੱਥੇ ਆ ਕੇ ਮਲੇਰਕੋਟਲੇ ਗੁਰੂ ਘਰ ਦੀ ਸੇਵਾ ਹੀ ਕਰੀ।
ਹਾਂਜੀ।
ਇਹ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ?
ਹਾਂਜੀ,
ਸੇਵਾ ਨਹੀਂ ਕਰਦੇ ਸੀਗੇ ਬਾਈ, ਪਾਠ ਦੀ ਰੋਲ ਲਾਉਂਦੇ ਸੀ।
ਅੱਛਾ, ਰੋਲ ਲਾਉਂਦੇ ਸੀ।
38 ਸਾਲ ਹੋ ਗਏ।
38 ਸਾਲਾਂ ਤੋਂ?
ਹਾਂਜੀ, ਹਾਂ। 20 ਸਾਲ ਤਾਂ ਪਹਿਲਾਂ ਲਾ ਰਹੇ, 38 ਸਾਲ ਹੁਣ ਤੋਂ ਲਾ ਰਹੇ ਨੇ।
ਓਕੇ, 20 ਸਾਲ, 20 ਸਾਲ ਉੱਥੇ ਦਿੱਲੀ ਲਾਈ।
ਹਾਂ, 4-5 ਸਾਲ ਹੋ ਗਏ ਵੀ ਜਿਵੇਂ ਬਜ਼ੁਰਗ ਹੋਈ ਗਿਆ, ਫਿਰ ਉਹ ਯਾਦ ਨਹੀਂ ਹੁੰਦਾ ਸੀ ਨਾ।
ਹਾਂ, 58 ਸਾਲ ਹੋ ਗਏ ਮਾਤਾ ਜੀ ਨੂੰ ਰੌਲਾਂ ਲਾਉਂਦਿਆਂ ਨੂੰ। ਰੌਲ ਲਾਉਂਦੇ ਸੀ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ। ਹਾਂ ਮਾਂ, ਕੋਈ ਨਾ, ਘਬਰਾ ਨਾ। ਬੈੱਡ ਥੋੜਾ ਉੱਚਾ ਕਰੋ ਕਾਕਾ, ਕਰੋ ਪੁੱਤ, ਵਾਈਟਲ ਲਓ ਫਟਾਫਟ। ਕੋਈ ਨਾ ਹਰਬੰਸ ਬਾਈ, ਮਨ ਨਾ ਹੌਲਾ ਕਰੋ। ਬਾਬਾ ਜੀ ਨੇ ਬਿਲਕੁਲ ਤੁਹਾਨੂੰ ਸਹੀ ਥਾਂ ਤੇ ਭੇਜਿਆ। ਮਹਾਰਾਜ ਮਿਹਰ ਕਰਨਗੇ ਸੱਚੇ ਪਾਤਸ਼ਾਹ। ਸਾਡੀ ਇਹ ਮਾਂ ਵਾ, ਅਸੀਂ ਤੁਹਾਡੇ ਭਰਾ ਵਾਂ, ਠੀਕ ਆ? ਆਪਾਂ ਰਲ ਕੇ ਮਾਂ ਦੀ ਸੇਵਾ ਕਰਾਂਗੇ, ਮਾਂ ਨੇ ਜਮਾਂ ਠੀਕ ਹੋ ਜਾਣਾ। ਠੀਕ ਹੈ ਨਾ? ਮਾਤਾ ਜੀ ਨੇ ਬਿਲਕੁਲ ਠੀਕ ਹੋ ਜਾਣਾ। ਵੇਖੋ, ਇਸ ਤਰ੍ਹਾਂ ਦੇ ਖੁਰਦਾਰ ਬੰਦੇ, ਇਸ ਤਰ੍ਹਾਂ ਦੇ ਜਿਉਂਦੀਆਂ ਜ਼ਮੀਰਾਂ ਵਾਲੇ ਬੰਦੇ ਅੱਜ ਸਭ ਤੋਂ ਵੱਧ ਤਕਲੀਫ ਦੇ ਵਿੱਚ। ਮਾੜੀਆਂ ਮਰੀਆਂ ਜ਼ਮੀਰਾਂ ਵਾਲੇ ਲੋਕ
ਉਹ ਚੜ੍ਹਦੀ
ਉਹ ਮੌਜਾਂ ਲੁੱਟਦੇ ਨੇ। ਅੱਜ ਹਰਬੰਸ ਸਿੰਘ ਬਾਈ ਰੇਹੜੀ ਆ, ਫੇਰੀ ਲਾਉਂਦਾ, ਪਤੰਗ ਵੇਚਦਾ, ਖਿਡੌਣੇ ਵੇਚ ਲਏ, ਕਈ ਵਾਰੀ ਖਾਲੀ ਹੋਈ ਗੇੜੇ ਕੱਢੀ ਜਾਂਦਾ। ਮਤਲਬ ਮਾਂ ਨੇ ਸਾਰੀ ਉਮਰ ਗੁਰੂ ਘਰ ਦੇ ਵਿੱਚ ਗੁਰਬਾਣੀ ਦੇ ਸਿਰ ਤੇ ਪ੍ਰਸ਼ਾਦਾ ਛਕਿਆ, ਗੁਰਬਾਣੀ ਦੀ ਸੇਵਾ ਕਰਕੇ ਲੰਗਰ ਪ੍ਰਸ਼ਾਦਾ ਛਕਿਆ ਇਸ ਮਾਂ ਨੇ, ਮਾਂ ਲਾਜਵੰਤੀ ਕੌਰ ਨੇ। ਮਾਤਾ ਲਾਜਵੰਤੀ ਕੌਰ।
ਇੱਧਰ ਲੇਟ ਜਾ, ਲੇਟ ਜਾ, ਕੋਈ ਕੁਛ ਨਹੀਂ ਹੁੰਦਾ, ਘਬਰਾਉਣ ਦੀ ਲੋੜ ਨਹੀਂ, ਘਬਰਾਉਣਾ ਨਹੀਂ।
ਗੁਰੂ ਘਰ 'ਚ ਰੌਲ ਲਾਉਂਦੇ ਸੀ ਗੁਰਬਾਣੀ ਦੀ, ਜਿੱਥੇ ਪਾਠ, ਅਖੰਡ ਪਾਠ ਸਾਹਿਬ ਖੁੱਲ੍ਹਦੇ ਸੀ, ਉੱਥੇ ਰੌਲ ਦੀ ਸੇਵਾ ਕਰਕੇ ਆਪਣੇ ਘਰ ਦੀ ਰੋਜੀ ਰੋਟੀ ਚਲਾਉਂਦੇ ਸੀ। 38 ਸਾਲ ਹੋ ਗਏ ਆ
ਸਾਡਾ ਤਾਂ ਪਹਿਲਾਂ
ਮਲੇਰਕੋਟਲੇ ਆਇਆਂ ਨੂੰ, ਉਸ ਤੋਂ ਪਹਿਲਾਂ 20 ਸਾਲ ਹੋ ਗਏ ਸੀ ਉੱਥੇ ਦਿੱਲੀ, ਜਿੱਥੇ ਉੱਥੇ ਵੀ ਗੁਰਬਾਣੀ ਦੇ ਸਿਰ ਤੇ ਪ੍ਰਸ਼ਾਦਾ ਪਾਣੀ ਚੱਲਦਾ ਸੀ। ਹੁਕਮ ਕਰੋ, ਕੀ ਕਹਿੰਦੇ ਸੀ?
ਸਾਡਾ ਪਹਿਲਾ ਰਿਕਾਰਡ ਇਹ ਹੈ ਕਿ ਅਸੀਂ ਆਪਣੀ ਸਿੱਖੀ ਦੇ ਨਾਲ ਜੁੜੇ ਰਹੇ।
ਸਿੱਖੀ ਦੇ ਨਾਲ ਜੁੜੇ ਰਹੇ, ਬਹੁਤ ਵੱਡੀ ਗੱਲ ਆ।
ਜੇ ਅਸੀਂ ਸਿੱਖੀ ਛੱਡ ਦਿੰਦੇ ਤਾਂ ਫਿਰ ਸਾਨੂੰ ਫੋਕੀ ਪਾਵਰ ਮਿਲ ਜਾਣੀ ਸੀ।
ਵਾਹਿਗੁਰੂ, ਵਾਹਿਗੁਰੂ।
ਪਰ ਉਹ ਫੋਕੀ ਪਾਵਰ ਸੀ, ਅਸਲ ਪਾਵਰ ਇਹ ਹੈ। ਜੇ ਅਸੀਂ ਆਪਣੀ ਸਿੱਖੀ ਨੂੰ ਤਿਆਗ ਦਿੰਦੇ, ਫਿਰ ਤਾਂ ਬਹੁਤ ਕੁਝ ਮਿਲ, ਦੁਨੀਆ ਵਿੱਚ ਬਹੁਤ ਕੁਝ ਬਣ ਜਾਣਾ ਸੀ।
ਇਹ ਹਰਬੰਸ ਸਿੰਘ ਜੀ।
ਸਭ ਤੋਂ ਵਧੀਆ ਰਾਜ ਕੀਤਾ ਅੰਗਰੇਜ਼ਾਂ ਨੇ। ਅੰਗਰੇਜ਼ਾਂ ਤੋਂ ਵਧੀਆ ਰਾਜ ਨਾ ਕਿਸੇ ਨੇ ਕੀਤਾ, ਨਾ ਕਰਨਾ।
ਨਾ ਕਰਨਾ।
ਨਾ ਹੋਣਾ ਕਿਸੇ ਤੋਂ।
ਦੇਖੋ ਬਾਈ ਕਿੰਨਾ ਪਰੇਸ਼ਾਨ ਆ। ਬਾਈ ਕਹਿੰਦਾ ਇਦੋਂ ਤਾਂ ਅੰਗਰੇਜ਼ ਹੀ ਚੰਗੇ ਸੀ। ਇਹ ਇਹਨਾਂ ਦੀਆਂ ਭਾਵਨਾਵਾਂ ਇਹ ਇੱਕ ਦਿਨ 'ਚ ਨਹੀਂ ਬਦਲੀਆਂ ਗਈਆਂ। ਇਸ ਕਰਕੇ ਨਹੀਂ ਬਦਲੀਆਂ ਵੀ ਇਹ ਮਾਂ ਦੀ ਤਕਲੀਫ ਨੂੰ ਦੇਖ ਕੇ। ਮਤਲਬ ਸਾਲਾਂ ਤੋਂ, ਸਾਲਾਂ ਬੱਧੀ ਸੰਘਰਸ਼ ਕਰ ਰਹੇ ਨੇ ਲੋਕ, ਬਣਦਾ ਮਾਣ ਸਤਿਕਾਰ ਵੀ ਨਹੀਂ ਮਿਲ ਰਿਹਾ। ਮਤਲਬ ਦੇਸ਼ ਖਾਤਰ, ਸਮਾਜ ਖਾਤਰ ਇੰਨਾ ਕੁਛ ਅੱਜ ਇਹਨਾਂ ਦੀਆਂ ਜ਼ਿੰਦਗੀਆਂ 'ਚ ਹੋ ਚੁੱਕਿਆ। 1984 ਕਿਉਂ ਹੋਈ? ਕਿਹਨੇ ਕਰਾਈ? ਉਹਦਾ ਫਾਇਦਾ ਕਿਹਨੂੰ ਹੋਇਆ? ਅੱਜ ਤੱਕ ਲੋਕ ਸਿਰ ਤੇ ਛੱਤ ਨਹੀਂ ਬਣਾ ਸਕੇ। 1984 ਦਾ ਘਰ ਪੱਟਿਆ ਗਿਆ, ਅੱਜ ਤੱਕ ਸਿਰ ਤੇ ਛੱਤ ਨਹੀਂ ਬਣੀ। 16 ਸਾਲ ਉਹ ਹੋ ਗਏ, ਬੀਏ, ਯਾਨੀ ਕਿ 38 ਸਾਲ ਹੋ ਗਏ, ਦੋ ਆ ਉੱਪਰ ਲਾ ਲਈਏ ਤਿੰਨ, 38, 39 ਸਾਲ ਹੋ ਗਏ ਇਹਨਾਂ ਨੂੰ ਭਟਕਦਿਆਂ ਨੂੰ। ਬਸ ਧੰਨਵਾਦ ਆ ਅਮਰਜੀਤ ਵੀਰੇ ਹੋਣਾਂ ਦਾ, ਜਿਹੜੇ ਆਪਣੇ ਆਸ-ਪਾਸ ਆਪਣੀ ਸਮਾਜਿਕ ਜ਼ਿੰਮੇਵਾਰੀ ਨਿਭਾਉਂਦੇ ਰਹਿੰਦੇ ਨੇ ਹਮੇਸ਼ਾ। ਮਲੇਰਕੋਟਲੇ ਦੀ ਟੀਮ ਆ ਸਾਡੀ, ਉੱਥੇ ਕੋਈ ਵੀ ਇਸ ਤਰ੍ਹਾਂ ਦੇ ਲੋੜਵੰਦ ਹੁੰਦੇ ਆ, ਜਿੱਥੇ ਇਹਨਾਂ ਤੋਂ ਉੱਥੇ ਮਦਦ ਹੁੰਦੀ ਹੈ, ਲੋਕਲ ਲੈਵਲ ਤੇ ਆਪ ਕਰਦੇ ਰਹਿੰਦੇ ਨੇ। ਜਿੱਥੇ ਜ਼ਿਆਦਾ ਹਾਲਾਤ ਖਰਾਬ ਹੁੰਦੇ ਨੇ ਜਾਂ ਬਦਤਰ ਹੁੰਦੇ ਨੇ, ਫਿਰ ਇਹ ਸਾਡੇ ਨਾਲ ਵੀਰ ਹੋਣੀ ਸੰਪਰਕ ਕਰਦੇ। ਇਸ ਮਾਤਾ ਬਾਰੇ ਵੀ ਵੀਰਾ ਸਾਨੂੰ ਕਾਫੀ ਸਮੇਂ ਤੋਂ ਕਹਿ ਰਹੇ ਸੀ ਵੀ ਆਪਾਂ ਮਾਤਾ ਜੀ ਨੂੰ ਇੱਥੇ ਲੈ ਕੇ ਆਉਣਾ, ਵੀ ਤੁਸੀਂ ਆ ਜਾਓ, ਤੁਸੀਂ ਲੈ ਜਾਓ ਆ ਕੇ। ਪਰ ਸਾਡੇ ਕੋਲੋਂ ਪਰਮਾਤਮਾ ਨੇ ਸ਼ਾਇਦ ਇਹ ਸੇਵਾ ਉਸ ਟਾਈਮ ਨਹੀਂ ਸੀ ਲੈਣੀ, ਕਿਉਂਕਿ ਅੰਨ ਜਲ ਆ, ਦਾਣਾ ਪਾਣੀ ਹੈ। ਜੇ ਮਾਤਾ ਜੀ ਦਾ ਦਾਣਾ ਪਾਣੀ ਜਿੱਥੇ ਲਿਖਿਆ ਬੰਦੇ ਨੇ, ਉੱਥੇ ਚੁਗਣਾ। ਤੇ ਅੱਜ ਸਵੇਰੇ ਹੀ ਅਸੀਂ ਵੀਡੀਓ ਦੇਖੀ, ਕੁਸ਼ਲ ਕੁਮਾਰ ਸਾਡੀ ਟੀਮ ਦਾ ਮੈਂਬਰ ਆ, ਉਹਨੇ ਮੈਨੂੰ ਵੀਡੀਓ ਦਿਖਾਈ ਵੀ ਮਲੇਰਕੋਟਲੇ ਵਾਲੀ ਮਾਤਾ ਢਿੱਲੀ ਬਹੁਤ ਆ। ਬਾਈ ਨੇ ਵੀਡੀਓ ਭੇਜੀ ਆ ਅਮਰਜੀਤ ਨੇ। ਤਾਂ ਫਿਰ ਮੈਂ ਕੁਸ਼ਲ ਨੂੰ ਕਿਹਾ ਵੀ ਤੂੰ ਹੁਣੇ ਹੀ ਗੱਲ ਕਰ, ਵੀ ਜ਼ਿਆਦਾ ਢਿੱਲੇ ਤਾਂ ਬੁਲਾ ਲਾ। ਤਾਂ ਵੀਰੇ ਹੁਣੀ ਆਪਣੇ ਸਾਰੇ ਕੰਮਕਾਰ ਛੱਡ ਕੇ ਮਾਤਾ ਨੂੰ, ਲਾਜਵੰਤ ਕੌਰ ਨੂੰ ਤੇ ਉਹਨਾਂ ਦੇ ਬੇਟੇ ਹਰਬੰਸ ਸਿੰਘ ਨੂੰ ਲੈ ਕੇ ਇੱਥੇ ਸੁਪਨਿਆਂ ਦੇ ਘਰ ਪਹੁੰਚੇ ਤੇ ਹੁਣ ਸੁਪਨਿਆਂ ਦੇ ਹਸਪਤਾਲ 'ਚ ਇਸ ਟਾਈਮ ਮਾਤਾ ਜੀ ਦਾਖਲ। ਅਰਦਾਸ ਕਰਿਓ ਮਾਂ ਤਕੜੀ ਹੋਵੇ, ਤੰਦਰੁਸਤ ਹੋਵੇ। ਵੀਰਾ ਵੀ ਹਰਬੰਸ ਵੀ ਸਿਰ ਤੇ ਬਹੁਤ ਬੋਝ ਪਾਈ ਫਿਰਦਾ, ਮਹਾਰਾਜ ਕਿਰਪਾ ਕਰੇ ਇਹ ਵੀ ਵੀਰਾ ਤੰਦਰੁਸਤ ਹੋਵੇ, ਤਕੜਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।